ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਆਪਾਂ ਗੱਲ ਕਰਦੇ ਆਂ ਆਲੂਆਂ ਦੇ ਉੱਤੇ, ਹਨਾ, ਵੀ ਬਹੁਤ ਵੀਰ ਆ ਜਿਹੜੇ ਨਵੇਂ ਅਗਲੇ ਸਾਲਾਂ ਤੋਂ ਆਲੂ ਬੀਜਣਾ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਕਰਦੇ ਆ, ਨਵੇਂ ਲੱਗੇ ਆ, ਹਨਾ। ਤੇ ਉਸ ਵਿਸ਼ੇ ਤੇ ਅੱਜ ਗੱਲ ਆਪਾਂ ਕਰਦੇ ਆਂ ਵੀ ਜਿਹੜੀ ਗੱਲ ਆਲੂਆਂ ਦਾ ਇਉਂ ਆ ਵੀਰੇ, ਜਿਹੜੇ ਜਦੋਂ ਵੀ ਆਪਾਂ ਆਲੂ ਲਾਉਣੇ ਸ਼ੁਰੂ ਕਰਨੇ ਆ, ਆਲੂਆਂ ਦੀ ਵਿਉਂਤਬੰਦੀ ਤੁਸੀਂ ਝੋਨੇ ਤੋਂ ਕਰਨੀ ਪੈਣੀ ਆ ਤੁਹਾਨੂੰ। ਜਿਹੜੇ ਏਰੀਆ 'ਚ ਚਲੋ ਝੋਨਾ ਲੱਗਦਾ, ਉਹ ਵੀਰ ਝੋਨੇ ਤੋਂ ਕਰਨ, ਬਾਕੀ ਜਿਹੜੇ ਵੀ ਕੁਛ ਹੋਰ ਲਾਉਂਦੇ ਆ, ਚਲੋ ਉਹ ਕਰਨ, ਹਨਾ। ਕਿ ਆਲੂਆਂ ਦੇ ਵਿੱਚ ਮੇਨ ਜ਼ਰੂਰੀ ਗੱਲ ਨਾ ਵੀਰੇ ਕਿ ਟਾਈਮਿੰਗ ਆ ਸਾਰੀ ਚੀਜ਼ ਦਾ, ਹੋਰ ਕੁਛ ਨਹੀਂ ਹੈਗਾ। ਸਭ ਤੋਂ ਪਹਿਲਾਂ ਟਾਈਮਿੰਗ ਆ ਆਲੂਆਂ ਨੂੰ। ਜੇ ਆਪਾਂ ਆਲੂ ਲਾਉਣੇ ਆ ਨਾ ਵੀਰੇ, ਇੱਕ ਤਾਂ ਉੱਥੇ ਪੂਛਾ ਨਾ ਲਾਇਓ ਤੇ ਪੀਲੀ ਪੂਛਾ ਜਾਂ ਮੁੱਛਲ ਉਹ ਝੋਨਾ ਬੰਦ ਕਰੋ, ਠੀਕ ਆ ਨਾ। ਜੇ ਤੁਸੀਂ ਆਲੂਆਂ ਦੇ ਵਿੱਚ ਹੋਣਾ ਤਾਂ ਤੁਹਾਨੂੰ ਇਹ ਛੱਡਣਾ ਪੈਣਾ ਵੀ ਅਸੀਂ 40 ਕੁਇੰਟਲ ਵਾਲਾ ਝਾੜ ਕੱਢਣਾ ਜਾਂ 35 ਵਾਲਾ ਕੱਢਣਾ। ਤੁਹਾਨੂੰ ਜਾਂ 26 ਤੇ ਜਾਂ ਹੋਰ ਵੈਰਾਈਟੀਆਂ ਤੇ ਵੀ ਜਿਹੜੀ ਤੁਹਾਡੀ ਅਕਤੂਬਰ ਦੀ 10 ਕੁ ਤਰੀਕ ਨੂੰ ਖੇਤੇ ਖਾਲੀ ਹੋ ਜਾਣ, ਉਸ ਤੇ ਆਉਣਾ ਪੈਣਾ ਤੁਹਾਨੂੰ, ਠੀਕ ਨੀ। ਤੇ ਸਭ ਤੋਂ ਪਹਿਲਾਂ ਮੇਨ ਤਾਂ ਬਸ ਝੋਨੇ ਤੋਂ ਸ਼ੁਰੂਆਤ ਹੁੰਦੀ ਹੈ, ਜਿਹੜੇ ਏਰੀਆ ਝੋਨਾ ਲੱਗਦਾ, ਹਨਾ। ਚਲੋ ਜਿਨ੍ਹਾਂ 'ਚ ਨਹੀਂ ਲੱਗਦਾ, ਉਹਨਾਂ 'ਚੋਂ ਆਪੋ ਆਪਣੀ ਹੈਗਾ ਵੀ ਜਦੋਂ ਮਰਜ਼ੀ ਕਰ ਲਓ, ਵੀ ਦੇਖ ਕੇ ਜਦੋਂ ਤੁਹਾਡੇ ਖੇਤ ਖਾਲੀ ਹੈ। ਜਿਹੜੇ ਵੀਰਾਂ ਨੇ ਪੱਕੀ ਪਟਾਈ ਕਰਦੇ ਆ, ਵੀ ਫਰਵਰੀ ਮਹੀਨੇ ਵਾਲੀ ਪੱਕੀ ਪਟਾਈ ਕਰਨੀ ਹੈ, ਉਹ ਤਾਂ ਅਕਤੂਬਰ ਦੀ 2-4 ਤਰੀਕ ਤੋਂ, 5 ਤਰੀਕ ਤੋਂ ਟੈਂਪਰੇਚਰ ਦੇਖ ਕੇ ਸ਼ੁਰੂ ਕਰ ਸਕਦੇ ਆ, ਵੀ ਅਕਤੂਬਰ ਦੇ ਵਿੱਚ ਸ਼ੁਰੂਆਤ ਕਰ ਸਕਦੇ ਆ। ਤੇ ਆਪਾਂ ਗੱਲ ਕਰਦੇ ਸੀਗੇ ਆਲੂਆਂ ਦੀ। ਤੇ ਜਿਵੇਂ ਆਲੂਆਂ ਦਾ ਵੀ ਮੁੱਢ ਆ ਜਿਹੜਾ, ਉਹ ਝੋਨੇ ਤੋਂ ਹੀ ਰੱਖਣਾ ਪੈਂਦਾ, ਜਿਹੜੇ ਏਰੀਆ ਝੋਨਾ ਲੱਗਦਾ, ਹਨਾ। ਜਿੱਧਰ ਚਲੋ ਨਹੀਂ ਲੱਗਦਾ, ਉਹ ਆਪਦੇ ਵੀਰ। ਜਿਹੜੀ ਆਲੂਆਂ ਦੀ ਬਿਜਾਈ ਆ ਅਸਲੀ ਟੈਂਪਰੇਚਰ ਦੇ ਮੁਤਾਬਕ 5 ਤੋਂ 10 ਤੋਂ ਸ਼ੁਰੂ ਹੋ ਜਾਣੀ ਚਾਹੀਦੀ ਹੈ ਤੇ ਇੰਨੀ ਹੋਣੀ ਚਾਹੀਦੀ ਹੈ ਬਿਜਾਈ, ਠੀਕ ਨੀ। ਤੇ ਨਹੀਂ ਤਾਂ ਫਿਰ ਔਖਾ ਹੋ ਜਾਂਦਾ ਤੇ ਲੇਟ ਜਿੰਨਾ ਆਪਾਂ ਕਰਦੇ ਹਾਂ, ਕਿਉਂਕਿ ਵੈਰਾਈਟੀਆਂ ਦੇ ਮੁਤਾਬਕ ਹੁੰਦਾ, ਵੈਰਾਈਟੀਆਂ ਦੇ ਮੁਤਾਬਕ ਹੀ ਬਿਜਾਈ ਹੋਣੀ ਹੁੰਦੀ ਆ। ਤੇ ਜੇ ਵੈਰਾਈਟੀਆਂ ਆਪਾਂ ਲਾਉਂਦੇ ਆ, ਜਿਵੇਂ LR ਹੋ ਗਿਆ, ਡਾਇਮੰਡ ਹੋ ਗਿਆ, ਪੁਖਰਾਜ ਹੋ ਗਿਆ, ਹਿਮਾਲਣੀ ਹੋ ਗਿਆ, ਹਨਾ, ਹੋਰ ਵੀ ਜਿਹੜੇ ਵੀ ਵੈਰਾਈਟੀਆਂ ਹੈਗੀਆਂ ਨੇ, ਹਨਾ, ਇਹ ਵੈਰਾਈਟੀਆਂ ਸਾਰੀਆਂ ਅਕਤੂਬਰ 'ਚ ਲੱਗਣ ਵਾਲੀਆਂ। ਜਿਵੇਂ ਜੋਤੀ ਆ, ਜੋਤੀ ਨੂੰ ਤੁਸੀਂ ਨਵੰਬਰ 'ਚ ਲਾ ਸਕਦੇ ਹੋ। ਵਿੱਚ ਵੀਰ ਬਹੁਤ ਆ ਜਿਹੜੇ ਪੁਖਰਾਜ ਨੂੰ, ਡਾਇਮੰਡ ਨੂੰ, LR ਨੂੰ ਨਵੰਬਰ 'ਚ ਲਾਉਂਦੇ ਆ। ਨਵੰਬਰ ਦੀ ਵੀ 10-10, 15-15 ਤਰੀਕ ਨੂੰ ਲਾਈ ਹੋਈ ਆ ਨਾ।
ਉਦੋਂ ਚਲੋ ਐਤਕੀ ਨਾ, ਐਤਕੀ ਕੀ ਆ, ਐਤਕੀ ਦੇਖ ਕੇ ਇਹ ਨਾ ਕਿਹੋ ਵੀ ਹਾਂ ਵੀ ਸਾਡੇ ਤਾਂ ਸਹੀ ਹੋ ਗਿਆ, ਲੇਟ ਲਾਇਆ ਵੀ। ਪਤਾ ਕੀ ਐਤਕੀ ਗੱਲ ਇਉਂ ਆ, ਐਤਕੀ ਟੈਂਪਰੇਚਰ ਰਿਹਾ ਵੀਰੇ ਜ਼ਿਆਦੇ, ਦਿਨ ਰਹੇ ਵੱਡੇ, ਧੁੱਪਾਂ ਲੱਗੀ ਗਈਆਂ, ਧੁੱਪ ਬੰਦ ਨਹੀਂ ਹੋਈ। ਧੁੱਪ ਵੱਧ ਤੋਂ ਵੱਧ 2 ਜਾਂ 3 ਦਿਨ ਬੰਦ ਹੋਈ ਆ, ਉਹ ਵੀ ਧੁੱਪ ਨਿਕਲ ਆਉਂਦੀ ਸੀ ਪੂਰੀ ਵਧੀਆ, ਹਨਾ। ਤੇ ਉਹਦੇ ਕਰਕੇ ਇਉਂ ਨਾ ਸੋਚਿਓ ਕਿ ਹਾਂ ਵੀ ਆਪਾਂ ਲੇਟ ਲਾ ਕੇ ਵੀ ਕਾਮਯਾਬ ਹੋ ਸਕਦੇ। ਨਹੀਂ, ਟਾਈਮਿੰਗ ਬਹੁਤ ਜ਼ਰੂਰੀ ਆ। ਟਾਈਮਿੰਗ ਜੇ ਆਪਾਂ ਉੱਧਰ ਟਾਈਮ ਤੇ ਲਾਉਂਦੇ ਆ ਆਲੂ, ਤਾਂ ਆਪਾਂ ਨੂੰ ਗਾਹਾਂ ਵੀ ਟਾਈਮ ਤੇ ਸਾਰਾ ਕੁਝ ਸਹੀ ਹੋ ਜਾਂਦਾ। ਤੇ ਬਾਕੀ ਯਾਨੀ ਕਿ ਉਹੀ ਦੱਸਿਆ ਆਪਾਂ ਗੱਲ ਵੀ ਟਾਈਮਿੰਗ ਦਾ ਬਹੁਤ ਜ਼ਰੂਰੀ ਆ। ਜਿਹੜੇ ਵੀ ਵੀਰਾਂ ਨੇ ਸ਼ੁਰੂ ਕਰਨਾ, ਉਹ ਆਪਦਾ ਝੋਨੇ ਤੋਂ ਦੇਖ ਕੇ ਉਹੋ ਜਿਹੇ ਬੀਜ ਲਾਇਓ ਵੀ ਜਿਹੜੇ ਤੁਸੀਂ 5-6 ਅਕਤੂਬਰ, 5-6 ਅਕਤੂਬਰ ਤੱਕ ਤੁਸੀਂ ਵਿਹਲੇ ਹੋ ਜਾਵੋ, ਹਨਾ, ਉਦੋਂ ਲੇਟ ਨਾ ਕਰਿਓ ਤੇ ਉਦੋਂ ਆਲੂਆਂ ਦੀ ਬਿਜਾਈ ਕਰੋ। ਜਿਹੜੇ ਵੀ ਵੀਰਾਂ ਨੇ ਪੱਕੀ ਕਰਨੀ ਆ। ਜਿਹੜੇ ਵੀਰ ਕੱਚੀ ਕਰਦੇ ਆ, ਕੱਚੀ ਹੁਣ ਇਹ ਸਤੰਬਰ 'ਚ ਵੀ ਸ਼ੁਰੂ ਕਰ ਲੈਂਦੇ ਆ, ਕਿਉਂਕਿ ਜਿਵੇਂ ਉਧਰ ਹੁਸ਼ਿਆਰਪੁਰ, ਨਵੇਂ ਸ਼ਹਿਰ ਨਹੀਂ, ਉਧਰ ਆਪਣੇ ਨਾਲੋਂ ਟੈਂਪਰੇਚਰ ਦਾ 1-2 ਡਿਗਰੀ ਦਾ ਫਰਕ ਰਹਿੰਦਾ ਵਾ ਇੱਧਰ ਲੁਧਿਆਣੇ ਨਾਲੋਂ। ਸਾਡੇ ਨਾਲੋਂ ਇੱਧਰ ਮੈਨੂੰ ਲੱਗਦਾ ਮੋਗੇ ਬਰਨਾਲੇ ਕੰਨੀ ਥੋੜ੍ਹਾ ਹੋਰ ਗਰਮ ਹੋ ਜਾਂਦਾ। ਇੱਦਾਂ ਵਾ ਫਰਕ ਰਹਿੰਦਾ, ਹਨਾ, ਕਿ ਆਪਾਂ ਉਹਨਾਂ ਦੀ ਰੀਸ ਨਾ ਕਰੋ, ਕਿਉਂਕਿ ਆਪੋ ਆਪਣਾ ਟੈਂਪਰੇਚਰ ਦੇਖ ਕੇ ਲਾਓ ਤੇ ਫੇਰ ਹੀ ਆਪਣਾ ਸਹੀ ਰਹਿੰਦਾ ਸਕਸੈਸਫੁਲ, ਹਨਾ। ਤੇ ਬਾਕੀ ਕੋਈ ਨਹੀਂ ਵੀਰੇ, ਕਿਸੇ ਵੀ ਚੀਜ਼ ਦੀ ਯਾਰ ਤੁਹਾਨੂੰ ਲੋੜ ਹੁੰਦੀ ਹੈ, ਇਨਫੋਰਮੇਸ਼ਨ ਲੈਣੀ ਆ ਜਾਂ ਕੁਝ ਵੀ ਆ, ਹਨਾ, ਤੇ ਆਪਾਂ ਤਾਂ ਸਵੇਰੇ 6 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਜਦ ਮਰਜ਼ੀ ਕਾਲ ਕਰ ਲਓ। ਕਦੇ ਨਹੀਂ ਆਪਾਂ ਇਉਂ ਹੁੰਦਾ ਵੀ ਆਪਾਂ ਕਿਸੇ ਵੀਰ ਦੀ ਕਾਲ ਨਾ ਅਟੈਂਡ ਕਰੀਏ। ਤੇ ਜਦੋਂ ਮਰਜ਼ੀ ਫਾਰਮ ਤੇ ਆਓ, ਕੋਈ ਉਹ ਨਹੀਂ, ਬਸ ਹਾਂ ਜਦੋਂ ਵੀ ਫਾਰਮ ਤੇ ਆਉਣਾ ਇੱਕ ਵਾਰ ਕਾਲ ਕਰਕੇ ਆਇਓ, ਹਨਾ, ਕਿਉਂਕਿ ਆਪਾਂ ਵੀਰੇ ਖੁੱਲੇ ਦਿਲ ਨਾਲ ਪੂਰੀ ਸਪੋਰਟ ਹੁੰਦੀ ਆ ਜਿਹੜੇ ਵੀ ਵੀਰ ਆਪਣੇ ਖੇਤੀ ਕਰਨਾ ਚਾਹੁੰਦੇ ਆ। ਆਪਾਂ ਨਹੀਂ, ਮੈਂ ਨਹੀਂ ਐ ਚਾਹੁੰਦਾ ਵੀ ਕੁਝ ਵੀ, ਹੈ ਨਾ, ਕਿ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਜਿਹੜੇ ਵੀਰ ਨੇ ਵੀ ਖੇਤੀ ਕਰਨੀ ਆ, ਜੇ ਕਿਸੇ ਵੀ ਹੈਲਪ ਦੀ ਲੋੜ ਆ, ਕਿਤੇ ਟਰੈਕਟਰ ਲੈਣਾ ਜਾਂ ਕੁਝ ਵੀ ਆ, ਹਨਾ, ਜਿੰਨੇ ਕੁ ਜੋਗੇ ਵਾਲਾ ਹੈਗਾ ਮੈਂ ਤੁਹਾਨੂੰ ਦੱਸ ਸਕਦਾ, ਜਿੰਨੀ ਕੁ ਵੀ ਮੈਨੂੰ ਅਕਲ ਆ ਜਾਂ ਮਾੜੀ ਮੋਟੀ ਪਤਾ ਹੁੰਦਾ ਵਾ ਜਿਹੜੀ ਚੀਜ਼ ਦਾ, ਹਨਾ, ਕਿ ਆਪਾਂ ਜ਼ਰੂਰ ਹੈਲਪ ਕਰਾਂਗੇ ਵੀਰ ਕਿਸੇ ਵੀ ਵੀਰ ਦੀ, ਹਨਾ। ਤੇ ਕੁਛ ਨਹੀਂ ਹੁੰਦਾ। ਹਾਂ, ਘਾਟੇ ਵਾਧੇ ਜ਼ਿੰਦਗੀ ਦਾ ਹਿੱਸਾ ਵਾ, ਘਾਟੇ ਵਾਧੇ ਤਾਂ ਪੈਣੇ ਹੀ ਪੈਣੇ ਹੁੰਦੇ ਆ। ਤੇ ਵਾਹਿਗੁਰੂ ਆਪੇ ਮਿਹਰ ਕਰਦਾ ਵਾ, ਜੇ ਆਪਾਂ ਲੱਗੇ ਰਵਾਂਗੇ ਕਦੇ ਨਾ ਕਦੇ ਤਾਂ ਰਾਹ ਤੇ ਵੀ ਲੀਹ ਤੇ ਗੱਡੀ ਚਾੜ੍ਹ ਹੀ ਜਾਂਦੀ ਆ, ਕਿ ਕੁਛ ਨਹੀਂ ਹੁੰਦਾ। ਤੇ ਕਿਉਂਕਿ ਕੰਮ ਕਰਨਾ ਹੀ ਆਪਣਾ ਫਰਜ਼ ਆ, ਕੰਮ ਦੇ ਨਾਲ ਹੀ ਸਾਰਾ ਕੁਝ ਮਿਲਣਾ, ਹਨਾ। ਤੇ ਕੰਮ ਕਰਾਂਗੇ, ਦੇਖੋ ਉਹ ਨਹੀਂ ਹੁੰਦੀ ਗੱਲ ਵੀ ਕੰਮ ਆਪਾਂ ਘਰ ਦਾ ਕਰਨਾ, ਸੋਭਾ ਜੱਗ ਦੀ ਆ, ਹਨਾ। ਕਿ ਉਹ ਬਹੁਤ ਵਧੀਆ ਗੱਲ ਆ, ਸਿਆਣੇ ਬੰਦੇ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਕੰਮ ਤਾਂ ਆਪਾਂ ਆਪਦਾ ਕਰਨਾ, ਘਰ ਦਾ ਕਰਨਾ ਤੇ ਸੋਭਾ ਜੱਗ ਕਰਦਾ, ਹਨਾ। ਕਿ ਜਿਵੇਂ ਹੁਣ ਸਪੋਜ਼ ਕਰੋ ਆਪਾਂ ਕੰਮ ਕਰਦੇ ਆ, ਤੁਸੀਂ ਕੰਮ ਕਰਦੇ ਆ, ਤੁਹਾਡਾ ਪਿੰਡ ਸੋਭਾ ਕਰੂ ਵੀ ਹਾਂ ਯਾਰ ਮੁੰਡੇ ਬਹੁਤ ਮਿਹਨਤੀ ਆ ਜਾਂ ਪਰਿਵਾਰ ਮਿਹਨਤੀ ਆ। ਜਿਹੜੇ ਬੰਦੇ ਵਿਹਲੜ ਆ ਉਹਨਾਂ ਨੂੰ ਕੌਣ ਕਹਿ ਦੂ ਕਿ ਹਾਂ ਯਾਰ ਵੀ ਇਹ ਕੰਮ ਕਰਦੇ ਆ ਜਾਂ ਇਦਾਂ? ਕੋਈ ਨਹੀਂ ਕਹਿੰਦਾ ਬਾਈ, ਠੀਕ ਨੀ? ਤਾਂ ਇਸ ਕਰਕੇ ਸਾਰੇ ਵੀਰ ਆਪਾਂ ਮਿਹਨਤ ਕਰੀਏ, ਮਿਹਨਤ ਨੇ ਹੀ ਆਪਣੇ ਨਾਲ ਜਾਣਾ ਤੇ ਮਿਹਨਤ ਨੇ ਹੀ ਆਪਣੇ ਪੱਲੇ ਪੈਣਾ, ਸਾਰਾ ਕੁਝ ਮਿਹਨਤ ਨਾਲ ਹੀ ਮਿਲਣਾ। ਜੇ ਮਿਹਨਤ ਕਰਾਂਗੇ ਤਾਂ ਸਭ ਕੁਝ ਹਾਸਲ ਹੋਊਗਾ ਤੇ ਹੌਸਲਾ ਰੱਖੀਏ, ਹੌਸਲਾ ਨਾ ਕਦੇ ਵੀ ਹਾਰੀਏ। ਇਹ ਆ ਵੀਰੇ ਆਪਣੀ ਬਾੜੀ, ਇੰਨੀ ਜਗ੍ਹਾ ਉਰੇ ਲੱਗੀ ਹੋਈ ਆ, ਇਦੂੰ ਵੱਧ ਜਗ੍ਹਾ ਆਪਣੇ ਘਰੇ ਆ, ਜਿੱਥੇ ਬਤਾਊਂ, ਬੈਂਗਣ ਕਹਿ ਦਿੰਦੇ ਆ ਜਿਨ੍ਹਾਂ ਨੂੰ, ਤੇ ਗੋਭੀ, ਗਾਜਰਾਂ, ਗੱਠੇ ਹਰੇ, ਸਿਆਲਾਂ ਦਾ ਮੇਥੇ, ਧਨੀਆ, ਸਭ ਕੁਝ ਬੀਜਿਆ ਹੋਇਆ। ਇੱਥੇ ਆਪਣੇ ਮਟਰ ਲੱਗੇ ਹੋਏ ਆ, ਠੀਕ ਨੀ? ਤੇ ਮਟਰਾਂ ਤੇ ਤਾਂ ਦੋ ਤਿੰਨ ਵਾਰ ਹਮਲਾ ਕਰ ਗਏ ਸੀਗੇ ਆਪਣੇ ਰੋਜ਼, ਉਹ ਹਮਲਾ ਕਰ ਗਏ ਸੀ, ਖਰਾਬ ਜੇ ਦੋ ਤਿੰਨ ਵਾਰ ਖਾ ਗਏ, ਪਰ ਹੁਣ ਸੋਹਣੇ ਹੋ ਗਏ, ਬਹੁਤ ਉਤਰਿਆ ਹੋਇਆ ਮਟਰਾਂ ਨਾ, ਬਹੁਤ ਲੱਗਿਆ। ਇੱਧਰ ਆਪਣਾ ਲਸਣ ਬੀਜਿਆ ਹੋਇਆ ਸਾਰਾ, ਤੇ ਹਾਂ ਮੇਥੇ, ਮੇਥੀ ਵਾਧੂ ਖੜਾ ਵਾ। ਤੇ ਬਾੜੀ ਲਾਉਣੀ ਜ਼ਰੂਰੀ ਆ ਵੀਰੇ, ਪਰ ਹਾਂ ਇੱਕ ਗੱਲ ਇਹ ਵੀ ਆ ਬਾਈ, ਬਾੜੀ ਤੇ ਮਿਹਨਤ ਬਹੁਤ ਆ। ਸਾਡਾ ਇੱਕ ਬੰਦਾ ਪੱਕਾ ਵਾ ਬਾੜੀ ਤੇ ਛੱਡਿਆ ਹੋਇਆ ਵੀ ਉਹ ਹੋਰ ਕੁਝ ਨਹੀਂ ਕਰਦਾ, ਉਹਨੇ ਬਾੜੀ ਦੀ ਗੋਡੀ ਕਰ ਲਈ, ਕਦੀ ਕੀ ਬੀਜਤਾ, ਕਦੀ ਕੀ ਬੀਜਤਾ। ਹੁਣ ਵੀ ਬਾੜੀ ਦੇ ਵਿੱਚ ਦੋ ਜਣੇ ਆ ਫਾਰਮ ਉੱਥੇ ਪਿੰਡ, ਹੁਣ ਉਹ ਨਵਾਂ ਗੋਭੀ ਗੋਭੀ ਜਿੱਥੋਂ ਵੱਢੀ ਗਈ ਉੱਥੋਂ ਵੱਢ ਕੇ ਦੁਬਾਰਾ ਹੁਣ ਜਿਹੜੀਆਂ ਸਿਆਲੂ ਗਰਮੀਆਂ ਵਾਲੀਆਂ ਸਬਜ਼ੀਆਂ ਜਿਵੇਂ ਚੱਪਣ ਕੱਦੂ ਹੋ ਗਏ, ਹੋਰ ਕਿੰਨਾ ਕੁਛ ਹੈਗਾ, ਉਹ ਸਾਰਾ ਬੀਜਣਾ। ਤੇ ਤਾਂ ਕਰਕੇ ਚੱਲਦਾ ਉੱਥੇ ਫਿਰ ਸਾਡੇ ਘਰਾਂ ਦੇ ਨਾਲ ਆ ਜਮਾਂ ਹੀ, ਹਨਾ ਆਪਣੇ। ਤੇ ਮੰਮੀ ਉਹ ਸਵੇਰੇ ਸਵੇਰੇ ਬੰਦਾ ਜਾਂਦਾ ਹੁੰਦਾ, ਉਹ ਤੋੜ ਕੇ ਸਬਜ਼ੀ ਰੱਖ ਆਉਂਦਾ। ਤੇ ਸਪਰੇਅ ਸਪਰੂ ਆਪਾਂ ਬਾਈ ਬਹੁਤ ਘੱਟ ਕਰਦੇ ਆ, ਵੀ ਜੇ ਬਾਈ ਚਾਂਸ ਨਜਾਇਜ਼ ਹੀ ਕਿਤੇ ਸੁੰਡੀ ਹੋਵੇ ਫੇਰ ਕਰ ਦਿੰਦੇ ਨੇ, ਉਹ ਵੀ ਕੋਰਾਜਨ ਜੇ ਵਰਤਦੇ ਆ ਹਨਾ, ਤੇ ਜਾਂ ਫੇਮ, ਉਦੂੰ ਬਿਨਾਂ ਆਪਾਂ ਹੋਰ ਕੋਈ ਨਹੀਂ, ਉਹ ਵੀ ਵਰਤਣੀ ਪਵੇ, ਨਹੀਂ ਤਾਂ ਉਹਤੇ ਸਵਾਹ ਸਵੂਹ ਸਿੱਟੀ ਜਾਈਦੀ ਆ, ਬਹੁਤ ਸੋਹਣੀ ਬਾੜੀ ਹੁੰਦੀ ਆ। ਤੇ ਸਬਜ਼ੀ ਸੁਬਜ਼ੀ ਬਾਈ ਆਪਾਂ ਜ਼ਿਆਦਾਤਰ ਘਰ ਦੀ ਹੁੰਦੀ ਆ। ਤੇ ਆਲੂ ਤਾਂ ਘਰ ਦੇ ਹੈਗੇ ਆ, ਗੋਭੀ ਘਰ ਦੀ ਆ, ਬੈਂਗਣ ਘਰ ਦੇ ਹੋ ਗਏ, ਗਾਜਰਾਂ ਘਰ ਦੀਆਂ ਹੋ ਗਈਆਂ, ਬੰਦ ਗੋਭੀ ਘਰ ਦੀ ਹੋ ਗਈ, ਹਨਾ। ਸਿਆਲ ਸਿਆਲ ਸਾਰਾ ਪੂਰਾ ਵਧੀਆ ਘਰ ਦੀਆਂ ਸਬਜ਼ੀਆਂ ਨਾਲ ਚੱਲੀ ਜਾਂਦਾ, ਹਨਾ। ਇਹ ਚੀਜ਼ਾਂ ਤਾਂ ਆਪਾਂ ਨੂੰ ਚਾਹੀਦੀਆਂ ਨੇ ਵੀ ਘਰ ਦੀਆਂ ਸਬਜ਼ੀਆਂ ਲਾਉਣੀਆਂ, ਹਨਾ। ਤੇ ਉਧਰ ਛੋਲੇ ਵੀ ਲਾਏ ਹੋਏ ਆ।
ਆਹ ਦੇਖ ਲਓ, ਪਿਆਜ਼ਾਂ ਵਾਲੀ ਪਨੀਰੀ ਵੀ ਸਾਰੀ ਆਪਾਂ ਆਪਦੀ ਬੀਜੀ ਸੀ, ਤਿਆਰ ਕਰੀ ਸੀ, ਇੱਕ ਕਿਆਰੀ ਪੂਰੀ। ਬਹੁਤ ਜਗ੍ਹਾ ਪਨੀਰੀ ਲੱਗ ਗਈ ਸੀ, ਪੂਰੀ ਵਧੀਆ ਸੋਹਣੀ ਪਨੀਰੀ ਹੋਈ ਸੀ। ਇਹ ਵੀ ਬੰਦੇ ਦੀ ਮਿਹਨਤ ਕਰਕੇ ਹੋਈ ਸੀ ਬਾਈ, ਵੀ ਉਹਨੇ ਸਾਫ਼ ਸਫਾਈਆ ਰੱਖਿਆ। ਇੱਧਰ ਦੇਖੋ, ਸਾਰਾ ਪਿਆਜ਼ ਆਪਾਂ ਲਾਇਆ ਹੋਇਆ, ਇੰਨਾ ਪਿਆਜ਼ ਹੀ ਇੱਧਰ ਆ, ਇੰਨਾ ਪਿਆਜ਼ ਹੀ ਉੱਧਰ ਲਾਇਆ ਹੋਇਆ ਫਾਰਮ ਤੇ, ਹਨਾ। ਤੇ ਪਹਿਲਾਂ ਸਿਆਲਾਂ ਵਾਲਾ ਘਰੇ ਪਿਆਜ਼ ਲਾਇਆ ਹੋਇਆ ਸੀਗਾ, ਹਰਾ ਪਿਆਜ਼ ਜਿਹਨੂੰ ਕਹਿ ਦਿੰਦੇ ਆ। ਤੇ ਸਾਰਾ ਕੁਛ ਬਾੜੀ ਆਪਣੀ ਘਰ ਦੀ ਲਾਈ ਹੋਈ ਆ। ਆਹ ਦੇਖ ਲਓ ਵੀਰੇ, ਇਹ ਆਪਣੀ ਘਰੇ ਆ ਜਿਹੜੀ ਬਾੜੀ, ਘਰੇ ਘਰ ਆਪਣਾ ਆਹ ਘਰ ਆ, ਆਹ ਘਰ ਦੇ ਨਾਲ ਇੰਨੀ ਜਗ੍ਹਾ ਹੈਗੀ ਆ ਤੇ ਇਹਦੇ ਨਾਲ ਬਾੜੀ ਲੱਗੀ ਹੋਈ ਆ। ਦੇਖੋ ਧਨੀਆ, ਧਨੀਆ ਹੋ ਗਿਆ, ਆਹ ਪੁਦੀਨਾ, ਚਟਣੀ ਬਣਦੀ ਆ ਆਪਣੀ ਪ੍ਰਸ਼ਾਦੇ ਦੇ ਨਾਲ। ਤੇ ਆਹ ਗਾਜਰਾਂ, ਪਾਲਕ, ਬਤਾਊਂ, ਠੀਕ ਆ। ਇੱਥੇ ਗੋਭੀ, ਗੋਭੀ ਨੂੰ ਦੇਖ ਲਓ, ਮਿੱਟੀ ਮੁੱਟੀ ਲਾਤੀ। ਗੋਭੀ ਤਾਂ ਇੱਕ ਵਾਢਿਓ ਮੁੱਕਦੀ ਆ, ਜਾਨੂੰ ਨਵੀਂ ਬੀਜ ਦਈਦੀ ਆ। ਗੋਭੀ ਨਹੀਂ ਮੁੱਕਣ ਦਿੰਦੇ। ਤੇ ਆਹ ਦੇਖ ਲਓ ਧਨੀਆ, ਧਨੀਆ ਬਾਈ ਇੰਨਾ ਕੁ ਮਹਿਕਦਾ ਨਾ ਬਾੜੀ ਦਾ ਵਾਧੂ। ਤੇ ਆਹ ਲੱਗਿਆ ਹੋਇਆ ਗੋਭੀ, ਵਿੱਚ ਹੀ ਬੰਦ ਗੋਭੀ ਹੈ ਇਹਦੇ ਲਾਈ ਹੋਈ। ਤੇ ਆਹ ਦੇਖੋ, ਸਵਾਹ ਸਵੂਹ ਲਿਆ ਕੇ ਪਾਈ ਜਾਈਦੀ ਇੱਥੇ। ਗਾਜਰਾਂ ਇੰਨੀਆਂ ਸੋਹਣੀਆਂ ਨੇ ਨਾ, ਇੰਨੀਆਂ ਕੁ ਸਵਾਦ ਬਣਦੀਆਂ ਗਾਜਰਾਂ ਬਹੁਤ ਜ਼ਿਆਦਾ। ਕਿਉਂਕਿ ਬਾਈ ਰਿਓ ਵੀ ਕੁਛ ਨਹੀਂ ਪਾਉਂਦੇ ਇਹਨੂੰ ਆਪਾਂ, ਸਿੰਪਲ ਤਰੀਕੇ ਨਾਲ ਹੀ ਹੋ ਜਾਂਦੀ। ਤੇ ਆਹ ਆਪਣੇ ਮਟਰ ਲਾਏ ਹੋਏ ਆ ਇੱਥੇ ਵੀ, ਕਿਉਂਕਿ ਸਾਡੇ ਘਰ ਦੇ ਵਿੱਚ ਮਟਰ ਬਥੇਰੇ ਖਾਂਦੇ ਆ। ਮੇਰੀ ਮੰਮੀ ਦੇ ਫੇਵਰੇਟ ਆ ਮਟਰ। ਤੇ ਇੱਥੇ ਵੀ ਗੋਭੀ ਸੀਗੀ, ਇਹ ਸਾਰੀ ਗੋਭੀ ਵਾਹੀ ਆ, ਵਾਹ ਕੇ ਹੁਣ ਹੋਰ ਇੱਥੇ ਗਰਮੀਆਂ ਵਾਲੇ ਆਈਟਮ ਲਾਉਣੇ ਆ। ਇਹ 'ਚ ਵੀ ਗੋਭੀ ਸੀ, ਇਹ 'ਚ ਜਦੋਂ ਆਪਣਾ ਦੀਵਾਲੀ ਨੂੰ, ਦੁਸਹਿਰੇ ਨੂੰ ਘਰ ਦੀ ਗੋਭੀ ਚੱਲਦੀ ਸੀ ਇੱਥੋਂ, ਤੇ ਬਹੁਤ ਟਾਈਮ ਚੱਲੀ ਗਈ ਆ। ਹਾਂ, ਆਪਣਾ ਲਸਣ ਲਾਇਆ ਹੋਇਆ ਆ, ਧਨੀਆ ਤੇ ਮਿਰਚਾਂ ਮੁਰਚਾਂ ਹੈਗੀਆਂ ਘਰ ਦੀਆਂ ਲੱਗੀਆਂ। ਗੱਠੇ ਪਰਲੇ ਪਾਸੇ ਸੀਗੇ ਪੱਕੇ ਲੱਗੇ ਹੋਏ, ਸਾਰਾ ਵਧੀਆ। ਇੱਕ ਨਾ ਬਹੁਤ ਵੀਰ ਪੁੱਛਦੇ ਰਹਿੰਦੇ ਆ ਮੈਸੇਜ ਕਰਕੇ ਵੀ ਵੀਰੇ ਮੱਕੀ ਲਾ ਦਈਏ ਹੁਣੀ ਜਾਂ ਇਦਾਂ ਫਲਾਨਾ ਢਿਮਕਾ। ਵੀਰੇ ਦੇਖੋ, ਮੱਕੀ ਦਾ ਜਿਹੜਾ ਸਹੀ ਟਾਈਮ ਆ, ਸਹੀ ਟਾਈਮ ਮੱਕੀ ਦਾ ਫਰਵਰੀ ਦੇ ਵਿੱਚ ਆ। ਫਰਵਰੀ ਦੀ ਵੀ 4-5 ਤੋਂ ਜੇ ਬੀਜਾਂਗੇ ਤਾਂ ਉਹ ਸੋਹਣੀ ਵੀ 4-5 ਵਾਲੀ ਨੇ ਵੀ ਉਦੋਂ ਹਰੀ ਹੋਣਾ, ਜਿਹੜੀ ਤੁਸੀਂ 10 ਫਰਵਰੀ ਨੂੰ ਬੀਜਣੀ ਆ ਉਹਨੇ ਵੀ ਉਦੋਂ ਹੀ ਸੇਮ ਨਿਕਲਣਗੇ। ਤੇ ਜਨਵਰੀ ਦੇ ਵਿੱਚ ਥੋੜ੍ਹੀ ਜਿਹੀ ਅਗੇਤੀ ਹੋ ਜਾਂਦੀ ਆ। ਹਾਂ, ਇੰਨਾ ਹੈਗਾ ਜਿੰਨੀ ਅਗੇਤੀ ਮੱਕੀ ਹੁੰਦੀ ਆ ਉਹਦਾ ਟਾਂਡਾ ਬਹੁਤ ਮੋਟਾ ਹੋ ਜਾਂਦਾ, ਕਿਉਂਕਿ ਉਹ ਉੱਪਰ ਨੂੰ ਨਹੀਂ ਵੱਧਦੀ, ਰੁਕੀ ਰਹਿੰਦੀ ਆ ਤੇ ਉਹਦਾ ਟਾਂਡਾ ਬਹੁਤ ਮੋਟਾ। ਤੇ ਬਾਕੀ ਬਹੁਤ ਵੀਰਾਂ ਦੇ ਇਹ ਸਵਾਲ ਆ ਕਿ ਵੀਰੇ ਬੀ ਕਿਹੜਾ ਲਾਈਏ। ਵੀਰੇ ਦੇਖੋ, ਬੀ ਤਾਂ ਨਾ ਮੈਂ ਤਾਂ ਉਹੀ ਕਹਿਣਾ ਹੁੰਦਾ ਕਿ ਜਿਹੜੇ ਤੁਹਾਨੂੰ ਚੰਗੇ ਲੱਗਦੇ ਆ ਉਹ ਬੀ ਲਾਓ, ਜਿਹੜੇ ਤੁਹਾਡੇ ਲਈ ਵਧੀਆ ਸੀਗੇ ਉਹ ਬੀ ਲਾਵੋ। ਕਿਸੇ ਦੇ ਕਹਿਣ ਤੇ ਜਾਂ ਉਹ ਨਾ ਬੀ ਲਾਓ, ਜਿਹੜੇ ਤੁਸੀਂ ਪਹਿਲਾਂ ਯੂਜ਼ ਕਰਦੇ ਹੋ ਉਹੀ ਵਰਤਿਆ ਕਰੋ। ਤੇ ਜਿਵੇਂ ਮੈਂ ਜਿਹੜਾ ਯੂਜ਼ ਕਰਦਾ, ਮੈਂ ਤੁਹਾਨੂੰ ਆਪ ਦਾ ਦੱਸ ਦਿੰਦਾ, 9108, 1899, 1890, ਤੇ ਇਹ ਦੋਨੇ ਤਿੰਨੇ ਬੀ ਲਾਉਨੇ ਆ ਵੀਰੇ ਆਪਾਂ ਬਸ, ਹੋਰ ਆਪਾਂ ਕੋਈ ਨਹੀਂ ਲਾਉਂਦੇ, ਠੀਕ ਨੀ? 9108 ਦੀ ਇਹ ਖਾਸੀਅਤ ਆ ਕਿ ਉਹ ਡਿੱਗਦਾ ਨਹੀਂ ਹੈਗਾ, ਵੀ ਖੜਾ ਰਹਿੰਦਾ ਵਧੀਆ। 1899 ਥੋੜਾ ਡਿੱਗ ਪੈਂਦਾ, 1899 ਤੇ 1890 ਤੇ, ਪਰ ਇਹ ਦੋਨੇ ਬੀ 9108 ਤੋਂ ਥੋੜੇ ਮਹਿੰਗੇ ਵਿਕ ਜਾਂਦੇ ਆ ਜੇ ਰੇਟ ਦੇ ਵਿੱਚ ਗੱਲ ਕਰੀਏ। ਬਸ ਇਹੀ ਚੀਜ਼ਾਂ ਦਾ ਫਰਕ ਆ। ਤੇ ਲਾਉਣ ਦਾ ਕੋਈ ਉਹ ਟਾਈਮ ਨਹੀਂ ਹੁੰਦਾ ਵੀ ਲਾਉਣ ਦਾ ਆਪਦਾ ਫਰਵਰੀ ਦੇ ਵਿੱਚ ਲਾਵੋ, ਫਰਵਰੀ ਦੇ ਵਿੱਚ ਲਾਈ ਮੱਕੀ ਹੀ ਵਧੀਆ ਵਾ। ਤੇ ਇੰਨੀ ਅਗੇਤੀ ਹੁਣ ਹਜੇ ਮੱਕੀ ਨਾ ਲਾਵਿਓ। ਤੇ ਬਾਕੀ ਤੁਹਾਡੀ ਇੱਛਾ ਵਾ ਕਿ ਇੱਕ ਬਸ ਇਹੀ ਆਪਾਂ ਮੱਕੀ ਦੇ ਵਿੱਚ ਤਾਂ ਮੈਂ ਇੱਕ ਗੱਟੂ DAP ਪਾਉਣਾ ਹੁੰਦਾ ਬਸ, 50 ਕਿਲੋ DAP ਪਾ ਕੇ ਮੱਕੀ ਬੀਜ ਦਈਦੀ ਆ, ਹੋਰ ਕੁਛ ਨਹੀਂ। ਐਦੂੰ ਉੱਪਰ ਆਪਾਂ ਹੋਰ ਕੁਛ ਨਹੀਂ ਪਾਉਂਦੇ, ਬਸ ਆਹੀ ਡੋਜ਼ ਆ ਬਸ ਮੱਕੀ। ਤੇ ਹੋਰ ਆਪਾਂ ਮੱਕੀ 'ਚ ਕਦੇ ਕੁਛ ਨਹੀਂ ਪਾਇਆ। ਮੱਕੀ ਨੂੰ ਪਿਛਲੇ ਸਾਲ ਦਵਾਈ ਲਾਈ ਸੀ ਤੇ ਪਰ ਮੈਨੂੰ ਕੋਈ ਉਹਦਾ ਕੋਈ ਖਾਸ ਰਿਜ਼ਲਟ ਬਾਹਲਾ ਵਧੀਆ ਲੱਗਿਆ ਨਹੀਂ ਸੀ, ਤਾਂ ਕਰਕੇ ਹੁਣ ਐਤਕੀ ਤਾਂ ਲਾਉਣੀ ਨਹੀਂ ਦਵਾਈ, ਲੱਗੀ ਲਗਾਈ ਵਾਲੀ ਹੋਈ ਲੈ ਲੈਣੀ ਆਪਾਂ ਸਾਰੀ। ਅੱਜ ਸਾਡਾ ਪੇਂਟਰ ਰੰਗ ਕਰਨ ਲੱਗ ਗਿਆ ਹੈ। ਜੰਬੀ ਬਾਈ, ਅੱਜ ਰੰਗ ਕਰੇਗਾ? ਪੂਰੀ ਪਾ ਦੀਂ ਦੋਨਾਂ, ਉਹ ਦੂਜੇ ਨੂੰ ਵੀ ਕਰ ਲੈਣਾ ਸੀ, ਦੂਜੇ ਨੂੰ ਵੀ ਲੈ, ਪਰ ਉਹ ਪਾਲਦੇ ਹਨ। ਕਮਲਾ, ਬੰਪਰ ਲਾਉਣਾ ਨਹੀਂ? ਪਹਿਲਾਂ ਸਮਾਰ ਕੇ ਰੇਗਮਾਰ ਮਾਰ ਲਿਓ, ਫੇਰ ਕਰਿਓ ਇਹਨੂੰ। ਪਿੱਤਰ ਨੂੰ ਕਹਿ ਲਿਆ ਕੇ ਦਊਗਾ। ਨਾ ਤੂੰ ਆਹ ਰਿੰਮਾਂ ਦਾ ਕਿਵੇਂ ਕਹਿੰਦਾ ਸੀਗਾ?
ਉਹ ਕਹਿੰਦਾ ਹੱਬਾਂ ਨੂੰ ਰੰਗ ਮਾਰ।
ਮੇਰੀ ਗੱਲ ਸੁਣ ਨਾ, ਜੈਕ ਲਾ ਕੇ ਰਿਮ ਖੋਲ ਲਓ, ਕੱਲੀ ਹੱਬ ਰਹਿ ਜਾਣੀ ਆ।
ਸਮਾਨ ਨਹੀਂ ਲੱਗਦਾ ਉਹਨੂੰ, ਪਾਨਾ ਚਾਬੀ ਨਹੀਂ।
ਕਿਹੜੇ ਨੂੰ?
ਆ ਦੇ ਮੈਂ ਤਾਂ।
ਜਿਹੜਾ ਪਾਨਾ ਚਾਬੀ ਲੱਗਦਾ ਉਹ ਲੈ ਲਓ ਮੰਗੂ।